ਅਰੁਣ ਕੁਮਾਰ ਖੁਰਮੀ ਐਡਵੋਕੇਟ ਓਮਕਾਰ ਨਗਰ ਦੇ ਰਹਿਣ ਵਾਲੇ ਨੇ, ਲੁਧਿਆਣੇ ਪ੍ਰੈਕਟਿਸ ਕਰਦੇ ਨੇ। ਸਾਡੇ ਕੋਲ ਅੱਜ ਵਿਜੀਲੈਂਸ ਬਿਊਰੋ ਰੇਂਜ Ludhiana ਆਏ ਸੀਗੇ। ਇਹਨਾਂ ਦਾ ਕਹਿਣਾ ਹੈਗਾ ਵੀ ਇੱਕ ਇਹਨਾਂ ਦੀ ਕੰਪਲੇਂਟ ਚੱਲਦੀ ਹੈ NRI police station Ludhiana ਵਿਖੇ। ਇਹਨਾਂ ਦੇ ਭਰਜਾਈ ਨੇ, ਬਾਹਰ ਰਹਿੰਦੇ ਨੇ ਔਰ ਉਹਨਾਂ ਦੇ ਕੋਈ ਜ਼ਮੀਨ ਹੈਗੀ ਆ ਕਰੀਬ 2.5 ਏਕੜ ਔਰ ਉਹ ਜ਼ਮੀਨ ਇਹਨਾਂ ਨੇ ਪਾਵਰ ਅਟਾਰਨੀ ਇਹਨਾਂ ਨੂੰ ਦਿੱਤੀ ਹੋਈ ਹੈ। ਉੱਥੇ ਕਿਸੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਪੋਪਲਰ ਵਗੈਰਾ ਚੋਰੀ ਕਰ ਰਹੇ ਸੀ। ਇਹਨਾਂ ਦੀ 2021 ਵਿੱਚ ਦਰਖਾਸਤ ਦਿੱਤੀ ਸੀ, ਜਿਹੜੀ ਕਿ ਅਜੇ ਤੱਕ ਪੈਂਡਿੰਗ ਚੱਲ ਰਹੀ ਹੈ। ਔਰ ਉਹਦੇ ਇਹਨਾਂ ਦਾ ਕਹਿਣਾ ਹੈ ਵੀ ਪਰਚਾ ਦਰਜ ਕਰਨ ਵਾਸਤੇ ਵਾਰ-ਵਾਰ ਮੈਂ ਜਾ ਰਿਹਾ, ਪਰ ਉਹ ਪਰਚਾ ਨਹੀਂ ਹੋਇਆ ਹੁਣ ਤੱਕ। ਤੇ ਕਾਂਸਟੇਬਲ ਇੱਕ ਬਲਰਾਜ ਸਿੰਘ ਹੈਗਾ, ਰੀਡਰ ਹੈ SHO NRI ਦਾ, ਤੇ ਉਹਨੇ ਫਿਰ 1 ਲੱਖ ਰੁਪਏ ਦੀ ਮੰਗ ਕੀਤੀ ਹੈ ਵੀ ਤੇਰਾ ਪਰਚਾ ਹੋ ਜਾਏਗਾ। ਔਰ ਇਹਨਾਂ ਅੱਜ ਫਿਰ 20,000 ਰੁਪਇਆ ਉਹਨੇ ਮੰਗਿਆ ਸੀ ਤੇ 80,000 ਅਗਲੇ ਹਫਤੇ ਉਹਨੇ ਦੇਣ ਦਾ ਕਿਹਾ ਸੀ ਤੇ ਇਹ ਫਿਰ ਦੇਣਾ ਨਹੀਂ ਚਾਹੁੰਦੇ ਸੀਗੇ ਪੈਸੇ। ਇਹਨਾਂ ਨੇ ਸਾਡੇ ਕੋਲ ਅਪਰੋਚ ਕੀਤਾ ਹੈਗਾ ਔਰ ਇੱਥੇ ਆ ਕੇ ਸਾਰੀ ਗੱਲ ਦੱਸੀ ਹੈ ਔਰ ਉਸ ਤੋਂ ਬਾਅਦ ਵੈਰੀਫਿਕੇਸ਼ਨ ਤੋਂ ਬਾਅਦ ਮੁਕੱਦਮਾ ਦਰਜ ਕਰਕੇ ਟਰੈਪ ਇੱਕ ਟੀਮ ਤਿਆਰ ਕੀਤੀ ਗਈ, DSP unit, ਉਹਨਾਂ ਦੀ ਨਿਗਰਾਨੀ 'ਚ ਵਿਨੋਦ ਕੁਮਾਰ, ਔਰ ਇਹਨੂੰ ਕਾਂਸਟੇਬਲ ਬਲਰਾਜ ਸਿੰਘ ਜਿਹੜਾ ਹੈਗਾ, ਇਹਨੂੰ ਰੰਗੇ ਹੱਥੀਂ 20,000 ਰੁਪਏ ਲੈਂਦੇ ਨੂੰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਗ੍ਰਿਫਤਾਰ ਕੀਤਾ। ਕੱਲ੍ਹ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।